ਪੰਜਾਬ ਵਾਲੀ ਭਾਜਪਾ ਨੂੰ ਪੁੱਛਦਾ ਕੌਣ ਹੈ ਉੱਥੇ? ਪੁੱਛਦਾ ਇਹਨਾਂ ਨੂੰ? ਇਹ ਤਾਂ ਮੈਨੂੰ ਲੱਗਦਾ ਬਾਹਰੋਂ ਫਿਰ ਤੁਰ ਕੇ ਆ ਜਾਂਦੇ ਜਾਖੜ ਹੋਣੀ, ਇਹਨਾਂ ਨੂੰ ਕੌਣ ਪੁੱਛਦਾ ਉੱਥੇ? ਨਾ ਕੋਈ ਇਹਨਾਂ ਨੂੰ ਪੁੱਛੇ, ਨਾ ਇਹਨਾਂ ਨੂੰ ਕੋਈ ਮਿਲੇ, ਨਾ ਕੋਈ ਅਮਿਤ ਸ਼ਾਹ ਮਿਲਦਾ, ਨਾ ਮੋਦੀ ਮਿਲਦਾ। ਪੰਜਾਬ ਭਾਜਪਾ ਤਾਂ ਉੱਦਾਂ ਹੀ ਤੁਰੀ ਫਿਰਦੀ ਸੜਕਾਂ ਦੇ, ਨਾ ਇਹਨਾਂ ਨੂੰ ਕੋਈ ਪੁੱਛਣ ਵਾਲਾ ਹੈ ਨਹੀਂ ਕੋਈ। ਹਾਂਜੀ, ਇਹਨਾਂ ਦੀ ਵੈਲਿਊ ਹੀ ਨਹੀਂ ਹੈ, ਪੋਲੀਟੀਕਲ ਵੈਲਿਊ ਇਹਨਾਂ ਦੀ ਬਿਲਕੁਲ ਜ਼ੀਰੋ ਆ। ਉੱਥੇ ਜਾ ਕੇ ਪੰਜਾਬ ਦਾ ਕੋਈ ਮੁੱਦਾ ਨਹੀਂ ਉਠਾ ਸਕਦੇ, ਪੰਜਾਬ ਦੀ ਗੱਲ ਨਹੀਂ ਕਰ। ਪੰਜਾਬ ਵਾਲੀ ਭਾਜਪਾ ਨੂੰ ਪੁੱਛਦਾ ਕੌਣ ਹੈ ਉੱਥੇ? ਪੁੱਛਦਾ ਇਹਨਾਂ ਨੂੰ? ਇਹ ਤਾਂ ਮੈਨੂੰ ਲੱਗਦਾ ਬਾਹਰੋਂ ਫਿਰ ਤੁਰ ਕੇ ਆ ਜਾਂਦੇ ਜਾਖੜ ਹੋਣੀ, ਇਹਨਾਂ ਨੂੰ ਕੌਣ ਪੁੱਛਦਾ ਉੱਥੇ? ਨਾ ਕੋਈ ਇਹਨਾਂ ਨੂੰ ਪੁੱਛੇ, ਨਾ ਇਹਨਾਂ ਨੂੰ ਕੋਈ ਮਿਲੇ, ਨਾ ਕੋਈ ਅਮਿਤ ਸ਼ਾਹ ਮਿਲਦਾ, ਨਾ ਮੋਦੀ ਮਿਲਦਾ। ਪੰਜਾਬ ਭਾਜਪਾ ਤਾਂ ਉੱਦਾਂ ਹੀ ਤੁਰੀ ਫਿਰਦੀ ਸੜਕਾਂ ਦੇ, ਨਾ ਇਹਨਾਂ ਨੂੰ ਕੋਈ ਪੁੱਛਣ ਵਾਲਾ ਹੈ ਨਹੀਂ ਕੋਈ। ਹਾਂਜੀ, ਇਹਨਾਂ ਦੀ ਵੈਲਿਊ ਹੀ ਨਹੀਂ ਹੈ, ਪੋਲੀਟੀਕਲ ਵੈਲਿਊ ਇਹਨਾਂ ਦੀ ਬਿਲਕੁਲ ਜ਼ੀਰੋ ਆ। ਉੱਥੇ ਜਾ ਕੇ ਪੰਜਾਬ ਦਾ ਕੋਈ ਮੁੱਦਾ ਨਹੀਂ ਉਠਾ ਸਕਦੇ, ਪੰਜਾਬ ਦੀ ਗੱਲ ਨਹੀਂ ਕਰ ਸਕਦੇ। ਜੇ ਕਦੀ ਕੀਤੀ ਹੈ ਦੱਸੋ, ਕੀਤੀ ਹੈ ਕਦੀ? ਕਰਦੇ ਨਹੀਂ। ਪੰਜਾਬ ਵਾਲੀ ਭਾਜਪਾ ਨੂੰ ਪੁੱਛਦਾ ਕੌਣ ਹੈ ਉੱਥੇ? ਪੁੱਛਦਾ ਇਹਨਾਂ ਨੂੰ? ਇਹ ਤਾਂ ਮੈਨੂੰ ਲੱਗਦਾ ਬਾਹਰੋਂ ਫਿਰ ਤੁਰ ਕੇ ਆ ਜਾਂਦੇ ਜਾਖੜ ਹੋਣੀ, ਇਹਨਾਂ ਨੂੰ ਕੌਣ ਪੁੱਛਦਾ ਉੱਥੇ? ਨਾ ਕੋਈ ਇਹਨਾਂ ਨੂੰ ਪੁੱਛੇ, ਨਾ ਇਹਨਾਂ ਨੂੰ ਕੋਈ ਮਿਲੇ, ਨਾ ਕੋਈ ਅਮਿਤ ਸ਼ਾਹ ਮਿਲਦਾ, ਨਾ ਮੋਦੀ ਮਿਲਦਾ। ਪੰਜਾਬ ਭਾਜਪਾ ਤਾਂ ਉੱਦਾਂ ਹੀ ਤੁਰੀ ਫਿਰਦੀ ਸੜਕਾਂ ਦੇ, ਨਾ ਇਹਨਾਂ ਨੂੰ ਕੋਈ ਪੁੱਛਣ ਵਾਲਾ ਹੈ ਨਹੀਂ ਕੋਈ। ਹਾਂਜੀ, ਇਹਨਾਂ ਦੀ ਵੈਲਿਊ ਹੀ ਨਹੀਂ ਹੈ, ਪੋਲੀਟੀਕਲ ਵੈਲਿਊ ਇਹਨਾਂ ਦੀ ਬਿਲਕੁਲ ਜ਼ੀਰੋ ਆ। ਉੱਥੇ ਜਾ ਕੇ ਪੰਜਾਬ ਦਾ ਕੋਈ ਮੁੱਦਾ ਨਹੀਂ ਉਠਾ ਸਕਦੇ, ਪੰਜਾਬ ਦੀ ਗੱਲ ਨਹੀਂ ਕਰ। ਪੰਜਾਬ ਵਾਲੀ ਭਾਜਪਾ ਨੂੰ ਪੁੱਛਦਾ ਕੌਣ ਹੈ ਉੱਥੇ? ਪੁੱਛਦਾ ਇਹਨਾਂ ਨੂੰ? ਇਹ ਤਾਂ ਮੈਨੂੰ ਲੱਗਦਾ ਬਾਹਰੋਂ ਫਿਰ ਤੁਰ ਕੇ ਆ ਜਾਂਦੇ ਜਾਖੜ ਹੋਣੀ, ਇਹਨਾਂ ਨੂੰ ਕੌਣ ਪੁੱਛਦਾ ਉੱਥੇ? ਨਾ ਕੋਈ ਇਹਨਾਂ ਨੂੰ ਪੁੱਛੇ, ਨਾ ਇਹਨਾਂ ਨੂੰ ਕੋਈ ਮਿਲੇ, ਨਾ ਕੋਈ ਅਮਿਤ ਸ਼ਾਹ ਮਿਲਦਾ, ਨਾ ਮੋਦੀ ਮਿਲਦਾ। ਪੰਜਾਬ ਭਾਜਪਾ ਤਾਂ ਉੱਦਾਂ ਹੀ ਤੁਰੀ ਫਿਰਦੀ ਸੜਕਾਂ ਦੇ, ਨਾ ਇਹਨਾਂ ਨੂੰ ਕੋਈ ਪੁੱਛਣ ਵਾਲਾ ਹੈ ਨਹੀਂ ਕੋਈ। ਹਾਂਜੀ, ਇਹਨਾਂ ਦੀ ਵੈਲਿਊ ਹੀ ਨਹੀਂ ਹੈ, ਪੋਲੀਟੀਕਲ ਵੈਲਿਊ ਇਹਨਾਂ ਦੀ ਬਿਲਕੁਲ ਜ਼ੀਰੋ ਆ। ਉੱਥੇ ਜਾ ਕੇ ਪੰਜਾਬ ਦਾ ਕੋਈ ਮੁੱਦਾ ਨਹੀਂ ਉਠਾ ਸਕਦੇ, ਪੰਜਾਬ ਦੀ ਗੱਲ ਨਹੀਂ ਕਰ ਸਕਦੇ। ਜੇ ਕਦੀ ਕੀਤੀ ਹੈ ਦੱਸੋ, ਕੀਤੀ ਹੈ ਕਦੀ? ਕਰਦੇ ਨਹੀਂ। ਪੰਜਾਬ ਵਾਲੀ ਭਾਜਪਾ ਨੂੰ ਪੁੱਛਦਾ ਕੌਣ ਹੈ ਉੱਥੇ? ਪੁੱਛਦਾ ਇਹਨਾਂ ਨੂੰ? ਇਹ ਤਾਂ ਮੈਨੂੰ ਲੱਗਦਾ ਬਾਹਰੋਂ ਫਿਰ ਤੁਰ ਕੇ ਆ ਜਾਂਦੇ ਜਾਖੜ ਹੋਣੀ, ਇਹਨਾਂ ਨੂੰ ਕੌਣ ਪੁੱਛਦਾ ਉੱਥੇ? ਨਾ ਕੋਈ ਇਹਨਾਂ ਨੂੰ ਪੁੱਛੇ, ਨਾ ਇਹਨਾਂ ਨੂੰ ਕੋਈ ਮਿਲੇ, ਨਾ ਕੋਈ ਅਮਿਤ ਸ਼ਾਹ ਮਿਲਦਾ, ਨਾ ਮੋਦੀ ਮਿਲਦਾ। ਪੰਜਾਬ ਭਾਜਪਾ ਤਾਂ ਉੱਦਾਂ ਹੀ ਤੁਰੀ ਫਿਰਦੀ ਸੜਕਾਂ ਦੇ, ਨਾ ਇਹਨਾਂ ਨੂੰ ਕੋਈ ਪੁੱਛਣ ਵਾਲਾ ਹੈ ਨਹੀਂ ਕੋਈ। ਹਾਂਜੀ, ਇਹਨਾਂ ਦੀ ਵੈਲਿਊ ਹੀ ਨਹੀਂ ਹੈ, ਪੋਲੀਟੀਕਲ ਵੈਲਿਊ ਇਹਨਾਂ ਦੀ ਬਿਲਕੁਲ ਜ਼ੀਰੋ ਆ। ਉੱਥੇ ਜਾ ਕੇ ਪੰਜਾਬ ਦਾ ਕੋਈ ਮੁੱਦਾ ਨਹੀਂ ਉਠਾ ਸਕਦੇ, ਪੰਜਾਬ ਦੀ ਗੱਲ ਨਹੀਂ ਕਰ। ਪੰਜਾਬ ਵਾਲੀ ਭਾਜਪਾ ਨੂੰ ਪੁੱਛਦਾ ਕੌਣ ਹੈ ਉੱਥੇ? ਪੁੱਛਦਾ ਇਹਨਾਂ ਨੂੰ? ਇਹ ਤਾਂ ਮੈਨੂੰ ਲੱਗਦਾ ਬਾਹਰੋਂ ਫਿਰ ਤੁਰ ਕੇ ਆ ਜਾਂਦੇ ਜਾਖੜ ਹੋਣੀ, ਇਹਨਾਂ ਨੂੰ ਕੌਣ ਪੁੱਛਦਾ ਉੱਥੇ? ਨਾ ਕੋਈ ਇਹਨਾਂ ਨੂੰ ਪੁੱਛੇ, ਨਾ ਇਹਨਾਂ ਨੂੰ ਕੋਈ ਮਿਲੇ, ਨਾ ਕੋਈ ਅਮਿਤ ਸ਼ਾਹ ਮਿਲਦਾ, ਨਾ ਮੋਦੀ ਮਿਲਦਾ। ਪੰਜਾਬ ਭਾਜਪਾ ਤਾਂ ਉੱਦਾਂ ਹੀ ਤੁਰੀ ਫਿਰਦੀ ਸੜਕਾਂ ਦੇ, ਨਾ ਇਹਨਾਂ ਨੂੰ ਕੋਈ ਪੁੱਛਣ ਵਾਲਾ ਹੈ ਨਹੀਂ ਕੋਈ। ਹਾਂਜੀ, ਇਹਨਾਂ ਦੀ ਵੈਲਿਊ ਹੀ ਨਹੀਂ ਹੈ, ਪੋਲੀਟੀਕਲ ਵੈਲਿਊ ਇਹਨਾਂ ਦੀ ਬਿਲਕੁਲ ਜ਼ੀਰੋ ਆ। ਉੱਥੇ ਜਾ ਕੇ ਪੰਜਾਬ ਦਾ ਕੋਈ ਮੁੱਦਾ ਨਹੀਂ ਉਠਾ ਸਕਦੇ, ਪੰਜਾਬ ਦੀ ਗੱਲ ਨਹੀਂ ਕਰ ਸਕਦੇ। ਜੇ ਕਦੀ ਕੀਤੀ ਹੈ ਦੱਸੋ, ਕੀਤੀ ਹੈ ਕਦੀ? ਕਰਦੇ ਨਹੀਂ। ਪੰਜਾਬ ਵਾਲੀ ਭਾਜਪਾ ਨੂੰ ਪੁੱਛਦਾ ਕੌਣ ਹੈ ਉੱਥੇ? ਪੁੱਛਦਾ ਇਹਨਾਂ ਨੂੰ? ਇਹ ਤਾਂ ਮੈਨੂੰ ਲੱਗਦਾ ਬਾਹਰੋਂ ਫਿਰ ਤੁਰ ਕੇ ਆ ਜਾਂਦੇ ਜਾਖੜ ਹੋਣੀ, ਇਹਨਾਂ ਨੂੰ ਕੌਣ ਪੁੱਛਦਾ ਉੱਥੇ? ਨਾ ਕੋਈ ਇਹਨਾਂ ਨੂੰ ਪੁੱਛੇ, ਨਾ ਇਹਨਾਂ ਨੂੰ ਕੋਈ ਮਿਲੇ, ਨਾ ਕੋਈ ਅਮਿਤ ਸ਼ਾਹ ਮਿਲਦਾ, ਨਾ ਮੋਦੀ ਮਿਲਦਾ। ਪੰਜਾਬ ਭਾਜਪਾ ਤਾਂ ਉੱਦਾਂ ਹੀ ਤੁਰੀ ਫਿਰਦੀ ਸੜਕਾਂ ਦੇ, ਨਾ ਇਹਨਾਂ ਨੂੰ ਕੋਈ ਪੁੱਛਣ ਵਾਲਾ ਹੈ ਨਹੀਂ ਕੋਈ। ਹਾਂਜੀ, ਇਹਨਾਂ ਦੀ ਵੈਲਿਊ ਹੀ ਨਹੀਂ ਹੈ, ਪੋਲੀਟੀਕਲ ਵੈਲਿਊ ਇਹਨਾਂ ਦੀ ਬਿਲਕੁਲ ਜ਼ੀਰੋ ਆ। ਉੱਥੇ ਜਾ ਕੇ ਪੰਜਾਬ ਦਾ ਕੋਈ ਮੁੱਦਾ ਨਹੀਂ ਉਠਾ ਸਕਦੇ, ਪੰਜਾਬ ਦੀ ਗੱਲ ਨਹੀਂ ਕਰ। ਪੰਜਾਬ ਵਾਲੀ ਭਾਜਪਾ ਨੂੰ ਪੁੱਛਦਾ ਕੌਣ ਹੈ ਉੱਥੇ?
ਪੁੱਛਦਾ ਇਹਨਾਂ ਨੂੰ? ਇਹ ਤਾਂ ਮੈਨੂੰ ਲੱਗਦਾ ਬਾਹਰੋਂ ਫਿਰ ਤੁਰ ਕੇ ਆ ਜਾਂਦੇ ਜਾਖੜ ਹੋਣੀ, ਇਹਨਾਂ ਨੂੰ ਕੌਣ ਪੁੱਛਦਾ ਉੱਥੇ? ਨਾ ਕੋਈ ਇਹਨਾਂ ਨੂੰ ਪੁੱਛੇ, ਨਾ ਇਹਨਾਂ ਨੂੰ ਕੋਈ ਮਿਲੇ, ਨਾ ਕੋਈ ਅਮਿਤ ਸ਼ਾਹ ਮਿਲਦਾ, ਨਾ ਮੋਦੀ ਮਿਲਦਾ। ਪੰਜਾਬ ਭਾਜਪਾ ਤਾਂ ਉੱਦਾਂ ਹੀ ਤੁਰੀ ਫਿਰਦੀ ਸੜਕਾਂ ਦੇ, ਨਾ ਇਹਨਾਂ ਨੂੰ ਕੋਈ ਪੁੱਛਣ ਵਾਲਾ ਹੈ ਨਹੀਂ ਕੋਈ। ਹਾਂਜੀ, ਇਹਨਾਂ ਦੀ ਵੈਲਿਊ ਹੀ ਨਹੀਂ ਹੈ, ਪੋਲੀਟੀਕਲ ਵੈਲਿਊ ਇਹਨਾਂ ਦੀ ਬਿਲਕੁਲ ਜ਼ੀਰੋ ਆ। ਉੱਥੇ ਜਾ ਕੇ ਪੰਜਾਬ ਦਾ ਕੋਈ ਮੁੱਦਾ ਨਹੀਂ ਉਠਾ ਸਕਦੇ, ਪੰਜਾਬ ਦੀ ਗੱਲ ਨਹੀਂ ਕਰ ਸਕਦੇ। ਜੇ ਕਦੀ ਕੀਤੀ ਹੈ ਦੱਸੋ, ਕੀਤੀ ਹੈ ਕਦੀ? ਕਰਦੇ ਨਹੀਂ। ਪੰਜਾਬ ਵਾਲੀ ਭਾਜਪਾ ਨੂੰ ਪੁੱਛਦਾ ਕੌਣ ਹੈ ਉੱਥੇ? ਪੁੱਛਦਾ ਇਹਨਾਂ ਨੂੰ? ਇਹ ਤਾਂ ਮੈਨੂੰ ਲੱਗਦਾ ਬਾਹਰੋਂ ਫਿਰ ਤੁਰ ਕੇ ਆ ਜਾਂਦੇ ਜਾਖੜ ਹੋਣੀ, ਇਹਨਾਂ ਨੂੰ ਕੌਣ ਪੁੱਛਦਾ ਉੱਥੇ? ਨਾ ਕੋਈ ਇਹਨਾਂ ਨੂੰ ਪੁੱਛੇ, ਨਾ ਇਹਨਾਂ ਨੂੰ ਕੋਈ ਮਿਲੇ, ਨਾ ਕੋਈ ਅਮਿਤ ਸ਼ਾਹ ਮਿਲਦਾ, ਨਾ ਮੋਦੀ ਮਿਲਦਾ। ਪੰਜਾਬ ਭਾਜਪਾ ਤਾਂ ਉੱਦਾਂ ਹੀ ਤੁਰੀ ਫਿਰਦੀ ਸੜਕਾਂ ਦੇ, ਨਾ ਇਹਨਾਂ ਨੂੰ ਕੋਈ ਪੁੱਛਣ ਵਾਲਾ ਹੈ ਨਹੀਂ ਕੋਈ। ਹਾਂਜੀ, ਇਹਨਾਂ ਦੀ ਵੈਲਿਊ ਹੀ ਨਹੀਂ ਹੈ, ਪੋਲੀਟੀਕਲ ਵੈਲਿਊ ਇਹਨਾਂ ਦੀ ਬਿਲਕੁਲ ਜ਼ੀਰੋ ਆ। ਉੱਥੇ ਜਾ ਕੇ ਪੰਜਾਬ ਦਾ ਕੋਈ ਮੁੱਦਾ ਨਹੀਂ ਉਠਾ ਸਕਦੇ, ਪੰਜਾਬ ਦੀ ਗੱਲ ਨਹੀਂ ਕਰ। ਪੰਜਾਬ ਵਾਲੀ ਭਾਜਪਾ ਨੂੰ ਪੁੱਛਦਾ ਕੌਣ ਹੈ ਉੱਥੇ? ਪੁੱਛਦਾ ਇਹਨਾਂ ਨੂੰ? ਇਹ ਤਾਂ ਮੈਨੂੰ ਲੱਗਦਾ ਬਾਹਰੋਂ ਫਿਰ ਤੁਰ ਕੇ ਆ ਜਾਂਦੇ ਜਾਖੜ ਹੋਣੀ, ਇਹਨਾਂ ਨੂੰ ਕੌਣ ਪੁੱਛਦਾ ਉੱਥੇ? ਨਾ ਕੋਈ ਇਹਨਾਂ ਨੂੰ ਪੁੱਛੇ, ਨਾ ਇਹਨਾਂ ਨੂੰ ਕੋਈ ਮਿਲੇ, ਨਾ ਕੋਈ ਅਮਿਤ ਸ਼ਾਹ ਮਿਲਦਾ, ਨਾ ਮੋਦੀ ਮਿਲਦਾ। ਪੰਜਾਬ ਭਾਜਪਾ ਤਾਂ ਉੱਦਾਂ ਹੀ ਤੁਰੀ ਫਿਰਦੀ ਸੜਕਾਂ ਦੇ, ਨਾ ਇਹਨਾਂ ਨੂੰ ਕੋਈ ਪੁੱਛਣ ਵਾਲਾ ਹੈ ਨਹੀਂ ਕੋਈ। ਹਾਂਜੀ, ਇਹਨਾਂ ਦੀ ਵੈਲਿਊ ਹੀ ਨਹੀਂ ਹੈ, ਪੋਲੀਟੀਕਲ ਵੈਲਿਊ ਇਹਨਾਂ ਦੀ ਬਿਲਕੁਲ ਜ਼ੀਰੋ ਆ। ਉੱਥੇ ਜਾ ਕੇ ਪੰਜਾਬ ਦਾ ਕੋਈ ਮੁੱਦਾ ਨਹੀਂ ਉਠਾ ਸਕਦੇ, ਪੰਜਾਬ ਦੀ ਗੱਲ ਨਹੀਂ ਕਰ ਸਕਦੇ। ਜੇ ਕਦੀ ਕੀਤੀ ਹੈ ਦੱਸੋ, ਕੀਤੀ ਹੈ ਕਦੀ? ਕਰਦੇ ਨਹੀਂ। ਪੰਜਾਬ ਵਾਲੀ ਭਾਜਪਾ ਨੂੰ ਪੁੱਛਦਾ ਕੌਣ ਹੈ ਉੱਥੇ? ਪੁੱਛਦਾ ਇਹਨਾਂ ਨੂੰ? ਇਹ ਤਾਂ ਮੈਨੂੰ ਲੱਗਦਾ ਬਾਹਰੋਂ ਫਿਰ ਤੁਰ ਕੇ ਆ ਜਾਂਦੇ ਜਾਖੜ ਹੋਣੀ, ਇਹਨਾਂ ਨੂੰ ਕੌਣ ਪੁੱਛਦਾ ਉੱਥੇ? ਨਾ ਕੋਈ ਇਹਨਾਂ ਨੂੰ ਪੁੱਛੇ, ਨਾ ਇਹਨਾਂ ਨੂੰ ਕੋਈ ਮਿਲੇ, ਨਾ ਕੋਈ ਅਮਿਤ ਸ਼ਾਹ ਮਿਲਦਾ, ਨਾ ਮੋਦੀ ਮਿਲਦਾ। ਪੰਜਾਬ ਭਾਜਪਾ ਤਾਂ ਉੱਦਾਂ ਹੀ ਤੁਰੀ ਫਿਰਦੀ ਸੜਕਾਂ ਦੇ, ਨਾ ਇਹਨਾਂ ਨੂੰ ਕੋਈ ਪੁੱਛਣ ਵਾਲਾ ਹੈ ਨਹੀਂ ਕੋਈ। ਹਾਂਜੀ, ਇਹਨਾਂ ਦੀ ਵੈਲਿਊ ਹੀ ਨਹੀਂ ਹੈ, ਪੋਲੀਟੀਕਲ ਵੈਲਿਊ ਇਹਨਾਂ ਦੀ ਬਿਲਕੁਲ ਜ਼ੀਰੋ ਆ। ਉੱਥੇ ਜਾ ਕੇ ਪੰਜਾਬ ਦਾ ਕੋਈ ਮੁੱਦਾ ਨਹੀਂ ਉਠਾ ਸਕਦੇ, ਪੰਜਾਬ ਦੀ ਗੱਲ ਨਹੀਂ ਕਰ। ਪੰਜਾਬ ਵਾਲੀ ਭਾਜਪਾ ਨੂੰ ਪੁੱਛਦਾ ਕੌਣ ਹੈ ਉੱਥੇ? ਪੁੱਛਦਾ ਇਹਨਾਂ ਨੂੰ? ਇਹ ਤਾਂ ਮੈਨੂੰ ਲੱਗਦਾ ਬਾਹਰੋਂ ਫਿਰ ਤੁਰ ਕੇ ਆ ਜਾਂਦੇ ਜਾਖੜ ਹੋਣੀ, ਇਹਨਾਂ ਨੂੰ ਕੌਣ ਪੁੱਛਦਾ ਉੱਥੇ? ਨਾ ਕੋਈ ਇਹਨਾਂ ਨੂੰ ਪੁੱਛੇ, ਨਾ ਇਹਨਾਂ ਨੂੰ ਕੋਈ ਮਿਲੇ, ਨਾ ਕੋਈ ਅਮਿਤ ਸ਼ਾਹ ਮਿਲਦਾ, ਨਾ ਮੋਦੀ ਮਿਲਦਾ। ਪੰਜਾਬ ਭਾਜਪਾ ਤਾਂ ਉੱਦਾਂ ਹੀ ਤੁਰੀ ਫਿਰਦੀ ਸੜਕਾਂ ਦੇ, ਨਾ ਇਹਨਾਂ ਨੂੰ ਕੋਈ ਪੁੱਛਣ ਵਾਲਾ ਹੈ ਨਹੀਂ ਕੋਈ। ਹਾਂਜੀ, ਇਹਨਾਂ ਦੀ ਵੈਲਿਊ ਹੀ ਨਹੀਂ ਹੈ, ਪੋਲੀਟੀਕਲ ਵੈਲਿਊ ਇਹਨਾਂ ਦੀ ਬਿਲਕੁਲ ਜ਼ੀਰੋ ਆ। ਉੱਥੇ ਜਾ ਕੇ ਪੰਜਾਬ ਦਾ ਕੋਈ ਮੁੱਦਾ ਨਹੀਂ ਉਠਾ ਸਕਦੇ, ਪੰਜਾਬ ਦੀ ਗੱਲ ਨਹੀਂ ਕਰ ਸਕਦੇ। ਜੇ ਕਦੀ ਕੀਤੀ ਹੈ ਦੱਸੋ, ਕੀਤੀ ਹੈ ਕਦੀ? ਕਰਦੇ ਨਹੀਂ।